जी सर, क्या सारा मामला?
ਸਾਡੇ ਪੰਜਾਬ ਦੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਬਹੁਤ ਹੀ ਸਫਲ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਉਸੇ ਕੜੀ ਤੇ ਚੱਲਦਿਆਂ ਹੋਇਆਂ, ਇਸ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ, ਸਾਡੀ ਸਪੈਸ਼ਲ ਸੈੱਲ ਦੀ ਟੀਮ ਨੂੰ under supervision of SPD and DSP D Gurinder Nagra, ਸਾਡੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਜੋਬਨ ਨਾਂ ਦਾ ਵਿਅਕਤੀ ਹੈਗਾ, ਜੋਧੇ ਪਿੰਡ ਦਾ ਹੈ, ਇਹ ਥਾਣਾ ਬਿਆਸ ਦਾ। ਇਹ ਟਰਾਮਾਡੋਲ ਦੀ ਵੱਡੇ ਲੈਵਲ ਤੇ ਸਪਲਾਈ ਕਰਦਾ ਹੈ। ਤੇ ਜਦੋਂ ਅਸੀਂ ਇਹਦੀ ਤਲਾਸ਼ੀ ਕੀਤੀ, ਸਾਨੂੰ ਇਹਦੇ ਕੋਲੋਂ 1 ਲੱਖ 8 ਹਜ਼ਾਰ ਟਰਾਮਾਡੋਲ ਦੀਆਂ ਟੈਬਲੇਟਸ ਇਹਦੇ ਕੋਲੋਂ ਰਿਕਵਰ ਹੋਈਆਂ, ਇੱਕ ਗਲੌਕ ਪਿਸਟਲ ਤੇ ਪੰਜ ਜਿਹੜੇ ਜ਼ਿੰਦਾ ਰਾਉਂਡ ਇਹਦੇ ਤੋਂ ਰਿਕਵਰ ਹੋਈਆਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਲਗਾਤਾਰ ਇਹ ਜਿਹੜੇ ਨਸ਼ਾ ਤਸਕਰ ਨੇ, ਚਾਹੇ ਉਹ ਛੋਟੇ ਲੈਵਲ ਦੇ ਨੇ, ਸਟਰੀਟ ਲੈਵਲ ਪੈਡਲਿੰਗ ਵਾਲੇ, ਜਾਂ ਫਿਰ ਉਹ ਵੱਡੇ ਲੈਵਲ ਦੇ ਜਿਹੜੇ ਨਸ਼ਾ ਤਸਕਰ ਨੇ, ਇਹ ਸਾਰਿਆਂ ਤੇ ਬਿਲਕੁਲ ਨਕੇਲ ਕੱਸਦਿਆਂ ਹੋਇਆਂ ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਰਿਕਵਰੀਜ਼ ਕੀਤੀਆਂ ਨੇ। ਤੇ ਇਹ ਜਿਹੜਾ ਜੋਬਨ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਜਿਹਦੇ ਖਿਲਾਫ ਪਹਿਲਾਂ ਵੀ ਸੱਤ ਸੰਗੀਨ ਜਿਹੜੇ ਜੁਰਮ ਨੇ, ਉਹਨਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇਹਦੇ ਚੋਂ ਇਹਦੇ 307 ਦੇ, ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ, ਐਨਡੀਪੀਐਸ ਦੇ ਵੀ ਪਰਚੇ ਦਰਜ ਨੇ, ਡਕੈਤੀ ਦੇ ਵੀ ਪਰਚੇ ਦਰਜ ਨੇ। ਇਦਾਂ ਦੇ ਮੁਜਰਮ ਨੂੰ ਅਸੀਂ ਫੜ ਕੇ ਇਹਦੇ ਕੋਲੋਂ 1 ਲੱਖ 8 ਹਜ਼ਾਰ ਟਰਾਮਾਡੋਲ ਦੀਆਂ ਟੈਬਲੇਟਸ ਫੜ ਕੇ ਇਹ ਜਿਹੜੇ ਪੂਰੇ ਇਲਾਕੇ 'ਚ, ਅੰਮ੍ਰਿਤਸਰ ਦਿਹਾਤੀ ਦੇ ਇਲਾਕੇ 'ਚ ਇਹਨਾਂ ਨੇ ਸਪਲਾਈ ਕਰਨੀ ਸੀ, ਉਹ ਪੂਰੀ ਸਪਲਾਈ ਦਾ ਬਿਲਕੁਲ ਉਹਨੂੰ ਚੋਕ ਕੀਤਾ। ਇੱਦਾਂ ਅਸੀਂ ਪਹਿਲਾਂ ਵੀ ਆਪਰੇਸ਼ਨਸ ਕਰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਮਾਣਯੋਗ ਸੀਐਮ ਸਾਹਿਬ ਅਤੇ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਇੱਦਾਂ ਕਾਰਵਾਈ ਚੱਲਦੀ ਰਹੇਗੀ।
ਸਰ, ਇੰਨੀ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਲੈ ਕੇ ਕਿੱਥੋਂ ਆਇਆ? ਕਿ ਮੋਸਟਲੀ ਫੈਕਟਰੀ ਵਗੈਰਾ ਕੀ ਹੈ ਇੰਨੀ ਵੱਡੀ ਮਾਤਰਾ ਦੇ ਵਿੱਚ?
ਦੇਖੋ ਜੀ, ਇਹ ਜਿਹੜਾ ਇਹਦਾ ਮੋਡਸ ਆਪਰੈਂਡੀ ਇਦਾਂ ਸੀਗਾ, ਇਹ ਆਪਣੇ ਸਾਥੀਆਂ ਨਾਲ ਤਾਲਮੇਲ ਕਰਕੇ ਦਿੱਲੀਓਂ ਇਹ ਜਿਹੜੀਆਂ ਟੂਰਿਸਟ ਬੱਸਿਸ ਚੱਲਦੀਆਂ ਨੇ, ਅੰਮ੍ਰਿਤਸਰ ਆਉਂਦੀਆਂ ਨੇ, ਇਹ ਟੂਰਿਸਟ ਬੱਸ ਦੇ ਰਾਹੀਂ ਜਿਹੜੇ ਦੋ ਵੱਡੇ ਤੋੜੇ ਸੀਗੇ, ਇਹਨੇ ਉਹ ਦਵਾਈਆਂ ਦੇ ਮੰਗਾਏ ਸੀਗੇ, ਟਰਾਮਾਡੋਲ ਦੀਆਂ ਟੈਬਲੇਟਸ ਦੇ। ਇਹ ਕੋਈ ਪੈਕੇਜਿੰਗ ਕਿਸੇ ਵੱਖਰੇ ਤਰੀਕੇ ਦੀ ਦਿਖਾ ਦਿੰਦੇ ਨੇ ਕਿ ਇਹ ਪੈਕੇਜਿੰਗ 'ਚ ਕੋਈ ਹੋਰ ਹਾਊਸਹੋਲਡ ਮਟੀਰੀਅਲ ਮੰਗਾਇਆ ਹੋਇਆ ਹੈ, ਤੇ ਜਦੋਂ ਇਹ ਤੋੜੇ ਨਿਕਲਦੇ ਨੇ ਤਾਂ ਇਹ ਬਾਅਦ 'ਚ ਛੋਟੇ-ਛੋਟੇ ਆਪਣੇ ਜਿਹੜੇ ਇਹਨਾਂ ਨੇ ਤਸਕਰ ਰੱਖੇ ਹੁੰਦੇ ਨੇ, ਛੋਟੇ ਸਪਲਾਇਰ ਰੱਖੇ ਹੁੰਦੇ ਨੇ, ਉਹਨਾਂ ਨੂੰ ਸਪਲਾਈ ਵੰਡ ਦਿੰਦੇ ਨੇ ਵੱਡੀ ਇਹ ਜਿਹੜੀ ਹੈਗੀ ਹੈ। ਤਾਂ ਇਹ ਜਿਹੜੀ ਹੈਗੀ ਹੈ ਸਾਡੀ ਰਿਕਵਰੀ, ਇਸ ਤੋਂ ਬਾਅਦ ਹੁਣ ਸਾਡੀ ਟੀਮਸ ਜਿਹੜੀਆਂ ਬੈਕਵਰਡ ਲਿੰਕੇਜਸ ਵੀ ਅਸੀਂ ਪ੍ਰੋਪਰਲੀ ਖੰਗਾਲਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀਗੇ, ਕਿਹੜੀ ਕੰਪਨੀ ਦੇ ਰਾਹੀਂ, ਟਰਾਂਸਪੋਰਟ ਰਾਹੀਂ ਲੈ ਕੇ ਆਏ ਸੀਗੇ ਤੇ ਇਹ ਕਿੱਥੋਂ ਮੈਨੂਫੈਕਚਰ ਹੋਈ ਸੀ। ਪੂਰੀ ਤਹਿ ਤੱਕ ਜਿਹੜੀ ਸਾਡੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ, ਪੂਰੀ ਤਹਿ ਤੱਕ ਅਸੀਂ ਜਾਵਾਂਗੇ।
ਸਰ, ਕਦੋਂ ਤੋਂ ਇਹ ਕੰਮ ਕਰ ਰਿਹਾ ਸੀ, ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ, ਕਦੋਂ ਤੋਂ ਇਹ ਸਾਰਾ ਧੰਦਾ ਚਲਾ ਰਿਹਾ?
ਇਹ ਮੁੱਢਲੀ ਜਾਂਚ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦੇ ਖਿਲਾਫ ਪਹਿਲਾਂ ਵੀ 7 ਸੰਗੀਨ ਜਿਹੜੇ, 9 ਇਨਫੈਕਟ ਸੰਗੀਨ ਜੁਰਮਾਂ ਤਹਿਤ ਇਹਦੇ ਤੇ ਮੁਕੱਦਮੇ ਦਰਜ ਨੇ। 2017 ਤੋਂ ਲੈ ਕੇ ਇਹਦੇ ਤੇ NDPS act, arms act, ਇਦਾਂ ਦੇ ਜਿਹੜੇ ਮੁਕੱਦਮੇ ਦਰਜ ਨੇ। ਤੇ ਇਹ ਜਿਹੜਾ ਇੱਕ ਇਹਦਾ ਸਾਥੀ ਹੈ, ਪ੍ਰੀਲਿਮਿਨਰੀ ਜਾਂਚ ਸਾਡੇ ਕੋਲ ਸਾਹਮਣੇ ਆਇਆ ਕਿ ਇਹਦਾ ਜੇਲ੍ਹ 'ਚ ਬੈਠਾ ਵੀ ਇੱਕ ਸਾਥੀ ਹੈਗਾ, ਉਹਨੂੰ ਵੀ ਅਸੀਂ ਲਿਆ ਕੇ ਪ੍ਰੋਡਕਸ਼ਨ ਵਾਰੰਟ ਤੇ ਉਹ ਪੂਰਾ ਪ੍ਰੋਪਰਲੀ ਇਹਦੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਮੋਸਟਲੀ ਜਿਹੜੀ ਇਹ ਟੈਬਲੇਟਸ ਹੈ ਮੈਡੀਕਲ ਸਟੋਰਸ ਦੇ ਉੱਤੇ ਜਿਹੜੀਆਂ ਸੇਲ ਹੁੰਦੀਆਂ, ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਮੈਡੀਕਲ ਸਟੋਰ ਜਿਨ੍ਹਾਂ ਜਿਨ੍ਹਾਂ ਤੇ ਆਲਰੇਡੀ ਪਹਿਲਾਂ ਇਹ ਦੇ ਚੁੱਕਿਆ, ਤਾਂ ਮੈਡੀਕਲ ਸਟੋਰ ਵਾਲਿਆਂ ਨੂੰ ਕੀ ਤਾੜਨਾ ਹੈ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਿਆ ਕਿ ਸਾਰੀਆਂ ਅਸੀਂ ਬੈਕਵਰਡ ਲਿੰਕੇਜਸ ਵੀ, ਫਾਰਵਰਡ ਲਿੰਕੇਜਸ ਵੀ ਸਾਰੀਆਂ ਦੇਖਾਂਗੇ ਕਿ ਇਹ ਅੱਗੇ ਕਿੱਥੇ ਕਿੱਥੇ ਜਾ ਕੇ ਲੋਕਲੀ ਇਹਦੇ ਜਿਹੜੇ ਬੰਦੇ ਸੀਗੇ, ਕਿਹੜੇ ਗੁਰਗੇ ਸੀਗੇ ਜਿਹੜਿਆਂ ਨੂੰ ਇਹ, ਜਿਹਦੇ ਰਾਹੀਂ ਇਹ ਆਪਣੀਆਂ ਦੁਕਾਨਾਂ ਤੇ ਲੋਕਾਂ ਨੂੰ ਜਾ ਕੇ ਪਿੰਡ ਪਿੰਡ 'ਚ ਜਿੱਥੇ ਕਦੇ ਜਾ ਕੇ ਸਪਲਾਈ ਕਰਦੇ ਸੀਗੇ, ਉਹ ਸਾਰੀ ਜਿਹੜੀ ਹੈਗੀ ਹੈ ਪਰਤ ਅਸੀਂ ਉਹ ਐਕਸਪਲੋਰ ਕਰਾਂਗੇ।
ਬੰਦ ਕਰ ਦੋ ਪਹਿਲਾਂ।